ਦਿੱਤਾ, ਆਜ਼ਾਦ ਪੱਤਰ ਦਿੱਤਾ, ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨਾਲ 19 ਵਾਰੀ ਮੀਟਿੰਗਾਂ ਜਿਹੜੀਆਂ ਸਾਨੂੰ ਲਿਖਤੀ ਤੌਰ ਤੇ ਦਿੱਤੀਆਂ ਪ੍ਰਸ਼ਾਸਨ ਨੇ, ਡੀਸੀ ਸਾਹਿਬਾਨਾਂ ਨੇ, ਪਰ ਉਹ
ਪ੍ਰਧਾਨ ਜੀ, 16 ਫਰਵਰੀ ਹੜਤਾਲ ਹੋ ਰਹੀ ਆ, ਮਜ਼ਦੂਰ ਕਿਸਾਨ ਜਥੇਬੰਦੀਆਂ, ਪੰਜਾਬ ਸਰਕਾਰੀ ਮਹਿਕਮੇ ਕੱਚੇ ਦੇ ਮੁਲਾਜ਼ਮ, ਤੇ ਤੁਹਾਡੇ ਬਾਰੇ ਕੀ ਵਿਚਾਰ ਆ?
ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਵੱਲੋਂ ਪਿਛਲੇ ਦਿਨਾਂ 'ਚ ਖੰਨੇ ਮੀਟਿੰਗ ਕੀਤੀ ਸੀਗੀ, ਜਿਹੜੀ ਦੇਸ਼ ਵਿਆਪੀ ਹੜਤਾਲ ਆ ਨਿੱਜੀਕਰਨ ਦੇ ਖਿਲਾਫ। ਵੱਖ-ਵੱਖ ਵਿਭਾਗਾਂ ਦਾ ਜਿਹੜਾ ਨਿੱਜੀਕਰਨ ਕੇਂਦਰ ਸਰਕਾਰਾਂ ਤੇ ਸੂਬਾ ਸਰਕਾਰਾਂ ਕਰਨ ਲੱਗੀਆਂ ਹੋਈਆਂ ਨੇ, ਯਾਨੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ 'ਚ ਸਾਰਾ ਸਿਸਟਮ ਆ ਜਿਹੜਾ ਉਹ ਸਮਾਉਣ ਜਾ ਰਹੇ ਨੇ, ਕੁਝ ਸਮਾ ਤਾ, ਕੁਝ ਸਮਾਉਣ ਜਾ ਰਹੇ ਨੇ। ਸੋ ਇਹਦੇ ਸੰਬੰਧ ਦੇ ਵਿੱਚ ਅਸੀਂ ਮੋਰਚੇ ਵੱਲੋਂ ਆਪਦਾ ਪ੍ਰੋਗਰਾਮ ਲਿਖਿਆ ਹੋਇਆ ਹੈਗਾ ਵੀ ਜਿਹੜਾ ਦੇਸ਼ ਵਿਆਪੀ ਹੜਤਾਲ ਆ ਗਈ, ਉਹ ਚਾਹੇ ਪੂਰਾ ਭਾਰਤ ਬੰਦ ਦਾ ਸੱਦਾ ਹੈਗਾ, ਪਰ ਅਸੀਂ ਆਪਦੀ ਸਮਰੱਥਾ ਮੁਤਾਬਕ ਜਿਹੜਾ ਅਰਥੀ ਫੂਕ ਮੁਜ਼ਾਹਰੇ ਰੱਖੇ ਹੋਏ ਆ ਠੇਕਾ ਮੁਲਾਜ਼ਮ ਸੰਘਰਸ਼ ਮੋਰਚੇ ਦੇ ਬੈਨਰ ਹੇਠ 1 ਤੋਂ ਲੈ ਕੇ 2 ਵਜੇ ਤੱਕ, ਉਹ ਅਸੀਂ ਕੱਲ੍ਹ ਨੂੰ ਇੱਥੇ ਰੋਡ ਜਾਮ ਕਰਕੇ ਅਰਥੀ ਫੂਕ ਮੁਜ਼ਾਹਰਾ ਕਰਾਂਗੇ। ਬਾਕੀ ਜਿੱਥੇ ਵੀ ਵੱਡੇ ਇਕੱਠ ਹੋਣਗੇ, ਉੱਥੇ ਅਸੀਂ ਆਪਦੀ ਹਾਜ਼ਰੀ ਜਿਹੜੀ ਮੋਰਚੇ ਵੱਲੋਂ ਲਵਾਵਾਂਗੇ। ਸੋ ਇਸ ਲੋਟ ਹੀ ਸਾਡਾ ਪਿਛਲੇ ਦਿਨਾਂ 'ਚ ਬਰਨਾਲੇ ਮੀਟਿੰਗ ਹੋਈ ਹੈ ਕਿ ਕਿਸਾਨ, ਮਜ਼ਦੂਰ, ਜਿੰਨੀਆਂ ਵੀ ਕੱਚੀਆਂ ਮੁਲਾਜ਼ਮ ਜਥੇਬੰਦੀਆਂ, ਰੈਗੂਲਰ ਮੁਲਾਜ਼ਮ ਜਥੇਬੰਦੀਆਂ, ਉਹਨਾਂ ਦਾ ਇੱਕ ਸਾਂਝਾ ਥੜਾ ਕਾਇਮ ਕਰਨ ਜਾ ਰਹੇ ਹਾਂ ਕਿ ਆਉਣ ਵਾਲੇ ਦਿਨਾਂ 'ਚ। ਉਹਦੀ ਮੀਟਿੰਗ ਹੋ ਗਈ ਹੈ ਤੇ ਕਨਵੈਕਸ਼ਨ ਉਹਦੀ 19 ਫਰਵਰੀ ਦੀ ਹੈਗੀ, ਬਰਨਾਲੇ ਦਾਣਾ ਮੰਡੀ 'ਚ ਰੱਖੀ ਹੋਈ ਹੈ। ਤੇ ਆਉਣ ਵਾਲੇ ਜਿਹੜਾ 23 ਮਾਰਚ ਦਾ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਗਾ, ਉਹਦੇ ਸੰਬੰਧ 'ਚ ਉੱਥੇ ਵੱਡਾ ਇਕੱਠ ਕਰਨਾ ਗਾ, ਜਾਣੀ ਜਿਹੜਾ ਨਿੱਜੀਕਰਨ ਦੇ ਖਿਲਾਫ ਜਾਣੀ ਇਹ ਸੰਘਰਸ਼ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਐਲਾਨ ਕਰਨਾ ਇਹਦਾ। ਤੇ ਨਾਲ ਹੀ ਸਾਡਾ 27 ਤੇ 28 ਫਰਵਰੀ ਦਾ ਮੋਰਚੇ ਵੱਲੋਂ ਪ੍ਰੋਗਰਾਮ ਆ ਨੈਸ਼ਨਲ ਹਾਈਵੇ ਜਾਮ ਕਰਨ ਦਾ। ਉਹ ਅਸੀਂ ਕਾਫੀ ਉਹਦਾ ਅਸੀਂ ਅੱਜ ਮੰਗ ਪੱਤਰ ਵੀ ਦਿੱਤਾਗਾ ਤੇ ਨੋਟਿਸ ਵੀ ਦਿੱਤਾਗਾ ਸਾਰੇ ਡੀਸੀ ਸਾਹਿਬਾਨਾਂ ਨੂੰ ਵੀ ਉਹ ਕਿਤੇ ਵੀ ਨੈਸ਼ਨਲ ਜਿਹੜੀ ਹਾਈਵੇ ਜਾਮ ਅਸੀਂ ਕਰਾਂਗੇ ਜੇ ਸਾਡੀਆਂ ਹੱਕੀ ਤੇ ਜਾਇਜ਼ ਜਿਹੜੀਆਂ ਮੰਗਾਂ ਉਹ ਨਾ ਮੰਨੀਆਂ ਸਰਕਾਰ ਨੇ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਅਸੀਂ ਮੰਗ ਕਰਦੇ ਆ ਰਹੇ ਹਾਂ। ਸਾਰੇ ਐਮਐਲਏ ਨੂੰ ਮੰਗ ਪੱਤਰ ਦਿੱਤਾ, ਆਜ਼ਾਦ ਪੱਤਰ ਦਿੱਤਾ, ਮੁੱਖ ਮੰਤਰੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਹਨਾਂ ਨਾਲ 19 ਵਾਰੀ ਮੀਟਿੰਗਾਂ ਜਿਹੜੀਆਂ ਸਾਨੂੰ ਲਿਖਤੀ ਤੌਰ ਤੇ ਦਿੱਤੀਆਂ ਪ੍ਰਸ਼ਾਸਨ ਨੇ, ਡੀਸੀ ਸਾਹਿਬਾਨਾਂ ਨੇ, ਪਰ ਉਹ ਇੱਕ ਵੀ ਮੀਟਿੰਗ ਸਾਡੀ ਮੁੱਖ ਮੰਤਰੀ ਨੇ ਕੀਤੀ ਨਹੀਂ ਗੀ। ਚੰਡੀਗੜ੍ਹੋਂ ਸਾਨੂੰ ਜਾਣੀ ਖਾਲੀ ਲਿਫਾਫੇ ਵਾਂਗੂ ਮੋੜਦੇ ਰਹੇ ਨੇ। ਸੋ ਇਹਦੇ ਰੋਸ ਵਜੋਂ ਅਸੀਂ ਵੱਡਾ ਜਿਹੜਾ ਇਕੱਠ ਆ ਜਿਹੜਾ ਅਸੀਂ ਉਹ ਕਰਨ ਜਾ ਰਹੇ ਹਾਂ ਨੈਸ਼ਨਲ ਹਾਈਵੇ ਤੇ, ਨੈਸ਼ਨਲ ਹਾਈਵੇ ਜਾਮ ਕਰਨਾਗਾ, ਕਿਉਂਕਿ ਸਰਕਾਰ ਕਹਿੰਦੀ ਵੀ ਸਾਡੇ ਪਹਿਲਾਂ ਧਿਆਨ 'ਚ ਨਹੀਂ ਲਿਆਂਦਾ ਤੁਸੀਂ। ਹੁਣ ਅਸੀਂ 15 ਦਿਨ ਪਹਿਲਾਂ ਸਰਕਾਰ ਦੇ ਧਿਆਨ 'ਚ ਲਿਆਂਦਾਗਾ ਵੀ ਕੱਲ੍ਹ ਨੂੰ ਤੁਸੀਂ ਆਓਗੇ ਵੀ ਸਾਡੇ ਧਿਆਨ 'ਚ ਨਹੀਂ, ਸਾਨੂੰ ਦੱਸਿਆ ਨਹੀਂ ਤੁਸੀਂ, ਤੁਸੀਂ ਮੀਟਿੰਗ ਫੇਰ ਲੈ ਲਓ। ਹੁਣ ਅਸੀਂ ਮੀਟਿੰਗ ਨਹੀਂ, ਹੁਣ ਅਸੀਂ ਆਪਦਾ 24 ਘੰਟਿਆਂ ਦਾ ਜਿਹੜਾ ਸੰਘਰਸ਼ ਆ ਉਹਨੂੰ ਪੂਰਾ ਇਹਨਾਂ ਬਿਨ ਲਾਗੂ ਕਰਾਂਗੇ, ਚਾਹੇ ਸਰਕਾਰ ਮੀਟਿੰਗ ਲਿਆਵੇ, ਚਾਹੇ ਸਰਕਾਰ ਕੁਝ ਹੋਰ ਲਿਆਵੇ, ਪਰ ਅਸੀਂ ਆਪਦਾ ਸੰਘਰਸ਼ ਆ ਜਿਹੜਾ 27 ਤੇ 28 ਨੂੰ ਵਿਡਰਾਅ ਨਹੀਂ ਕਰਾਂਗੇ ਕਿ ਕੋਈ ਲੈਟਰ ਲੈ ਕੇ, ਉਹਨੂੰ ਅਸੀਂ ਪੂਰਾ ਇੰਪਲੀਮੈਂਟ ਕਰਕੇ ਲਾਗੂ ਕਰਾਂਗੇ। ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪਰਿਵਾਰਾਂ ਤੇ ਬੱਚਿਆਂ ਸਮੇਤ ਤਿੱਖੇ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਸਾਡੇ ਚੈਨਲ ਤੇ ਆ ਰਹੀਆਂ ਵੀਡੀਓ ਵਧੀਆ ਲੱਗ ਰਹੀਆਂ ਤੁਹਾਨੂੰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਓ, ਜੋ ਕਿ ਆਉਣ ਵਾਲੀ ਹਰੇਕ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ ਜੀ।